ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਦੀ ਧਰਮ ਪਤਨੀ ਮਨਪ੍ਰੀਤ ਕੌਰ ਦੇ ਮਾਤਾ ਜਗਜੀਤ ਕੌਰ ਜੀ, ਜੋ ਬੀਤੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ, ਉਹਨਾਂ ਦੇ ਨਿਮਿਤ ਅੰਤਿਮ ਅਰਦਾਸ ਸਮਾਗਮ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਹੋਏ। ਇਸ ਮੌਕੇ ਪੰਜ ਪ੍ਰਸਿੱਧ ਰਾਗੀ ਜਥਿਆਂ ਨੇ ਕੀਰਤਨ ਰਾਹੀਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਬੀਜੇਪੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ, ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ, ਮੀਤ ਪ੍ਰਧਾਨ ਆਤਮਾ ਸਿੰਘ ਲੁਬਾਣਾ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਪ੍ਰਧਾਨ ਐਮਪੀਐਸ ਚੱਢਾ, ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ, ਸੰਤ ਮਹਾਂਪੁਰਖ, ਦਿੱਲੀ ਕਮੇਟੀ ਦੇ ਮੈਂਬਰ ਮੌਜੂਦ ਰਹੇ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਦੌਰਾਨ ਮਾਤਾ ਜਗਜੀਤ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਸਤਿਗੁਰਾਂ ਦੀ ਪਾਵਨ ਬਾਣੀ ਦੇ ਬਚਨ ਹੈ ਕਿ ਬਾਦਸ਼ਾਹ ਸ਼ਾਹ ਵਾਪਾਰੀ ਮਰਨਾ, ਜੋ ਦੀਸੈ ਸੋ ਕਾਲੈ ਖਰਨਾ। ਸੰਸਾਰ ਤੇ ਸਰੀਰ ਕਰਕੇ ਕਦੇ ਕੋਈ ਸਥਿਰ ਨਹੀਂ ਰਿਹਾ। ਪੰਜ ਤੱਤ ਦਾ ਸਰੀਰ ਹੈ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਜਿੰਨਾ ਜਿਸ ਨੂੰ ਸਮਾਂ ਬਣਿਆ, ਬਚਪਨ ਹੈ, ਜਵਾਨੀ ਹੈ, ਬੁਢਾਪਾ ਆ, ਜਿਨ ਕੀ ਚੀਰੀ ਦਰਗਾਹ ਪਾਟੀ ਤਿਨਾ ਮਰਨਾ ਭਾਈ। ਸੰਸਾਰ ਦੇ ਉੱਪਰ ਜੋ ਵੀ ਆਇਆ ਉਹਨੇ ਇੱਕ ਦਿਨ ਚਲੇ ਜਾਣਾ, ਰਿਹਾ ਕੋਈ ਨਹੀਂ, ਰਹਿਣਾ ਕਿਸੇ ਨਹੀਂ। ਕੁਝ ਜੀਵਨ ਸਫਲਾ ਕਰਕੇ ਚਲੇ ਜਾਂਦੇ ਆ, ਕੁਝ ਜੀਵਨ ਬਰਬਾਦ ਕਰਕੇ ਜਾਂਦੇ, ਫਿਰ ਉਹਨਾਂ ਨੂੰ ਚੁਰਾਸੀ ਲੱਖ ਜੂਨਾਂ ਭੁਗਤਣੀਆਂ ਪੈਂਦੀਆਂ। ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ ਗੁਰੂ ਦੇ ਚਰਨਾਂ 'ਚ, ਧਾਰਮਿਕ ਖੇਤਰ ਚੋਂ, ਰਾਜਨੀਤਿਕ ਖੇਤਰ ਚੋਂ, ਸਮਾਜਿਕ ਖੇਤਰ ਚੋਂ, ਵਪਾਰਕ ਖੇਤਰ ਚੋਂ ਬਹੁਤ ਪੜ੍ਹੇ ਲਿਖੇ ਸਾਰੇ ਮਾਈ ਭਾਈ। ਭਾਈ ਲੱਖੀ ਸਾਹਿਬ ਵੰਜਾਰਾ ਦੀਵਾਨ ਹਾਲ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਅੰਤਿਮ ਅਰਦਾਸ 'ਚ ਤੁਸੀਂ ਜੁੜ ਬੈਠੇ ਹੋ। ਸਤਿਗੁਰਾਂ ਦੀ ਪਾਵਨ ਬਾਣੀ ਦੇ ਬਚਨ ਨੇ ਕਿ ਆਪੀ ਨੇ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਦੂਸਰੇ ਪਾਸੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਜ਼ਿਕਰ ਕਰਦੇ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਮੌਤ ਨੂੰ ਜੇ ਦੋ ਭਾਗਾਂ 'ਚ ਵੰਡੀਏ, ਭਾਈ ਗੁਰਦਾਸ ਅਨੁਸਾਰ ਉਹ ਕਹਿੰਦੇ ਗੁਰਮੁਖ ਜਨਮ ਸਵਾਰ ਕੇ ਦਰਗਾਹ ਨੂੰ ਜਾਂਦਾ, ਦਰਗਾਹ ਚੱਲਿਆ। ਤੇ ਮਨਮੁਖ ਦੀ ਬਾਬਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬਚਨ ਹੈ, ਗਲ ਸੰਗਲ ਘੱਤ ਚਲਾਇਆ। ਹੁਣ ਤੁਸੀਂ ਸਿਆਣੇ ਹੋ, ਚੱਲਿਆ ਮਰਜ਼ੀ ਨਾਲ ਜਾਂਦਾ, ਚਲਾਇਆ ਮਰਜ਼ੀ ਦੇ ਵਿਰੁੱਧ ਜਾਂਦਾ।
ਜੇ ਮੌਤ ਨੂੰ ਦੋ ਭਾਗਾਂ 'ਚ ਵੰਡੀਏ ਤੇ ਇੱਕ ਮੌਤ ਹੈ ਜੋ ਜਨਮ ਸਵਾਰ ਦਰਗਾਹ ਚੱਲਿਆ, ਤੇ ਦੂਜੀ ਹੈ ਗਲ ਸੰਗਲ ਘੱਤ ਚਲਾਇਆ। ਦੋਨਾਂ ਦਾ ਜ਼ਿਕਰ ਅਸੀਂ ਅਕਸਰ ਪੜ੍ਹਦੇ ਤੇ ਸੁਣਦੇ ਹਾਂ। ਹੁਣ ਫੈਸਲਾ ਇਹ ਕਰਨਾ ਕਿ ਮੌਤ ਲੈਣੀ ਕਿਹੜੀ ਹੈ, ਗਲ ਸੰਗਲ ਘੱਤ ਚਲਾਇਆ ਵਾਲੀ ਕਿ ਜਨਮ ਸਵਾਰ ਦਰਗਾਹ ਨੂੰ ਜਾਣਾ ਹੈ। ਸਤਿਗੁਰਾਂ ਦੀ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਨੂੰ ਇਹੀ ਸਮਝਾਉਂਦੀ ਹੈ ਕਿ ਜਨਮ ਨੂੰ ਸਵਾਰਨਾ ਕਿਵੇਂ ਹੈ ਸੰਸਾਰ ਤੇ, ਤੂੰ ਆਇਆ ਕੀ ਕਰਨਾ, ਕਰ ਕੀ ਰਿਹਾ, ਤੈਨੂੰ ਕਰਨਾ ਕੀ ਚਾਹੀਦਾ। ਸੋ ਅਕਸਰ ਅਸੀਂ ਕਥਾ ਵਿਚਾਰਾਂ ਦੇ ਵਿੱਚ ਇਹੀ ਸੁਣਦੇ ਹਾਂ, ਗੁਰੂ ਦੀ ਬਾਣੀ ਦਾ ਇਹੀ ਉਪਦੇਸ਼ ਹੈ। ਪਰਿਵਾਰ ਦੇ ਵੱਲੋਂ ਸਮੂਹ ਤੁਲੀ ਪਰਿਵਾਰ ਸਰਦਾਰ ਸੁਖਬੀਰ ਸਿੰਘ, ਜਿਨ੍ਹਾਂ ਦੇ ਜੀਵਨ ਸਾਥੀ ਦਾ ਵਿਛੋੜਾ ਹੋਇਆ, ਬੜਾ ਦੁਖਦਾਈ ਹੈ। ਜੀਵਨ ਸਾਥੀ ਦਾ ਵਿਛੋੜਾ, ਵਿਛੋੜਾ ਹੈ ਹੀ ਦੁਖਦਾਈ। ਬਾਣੀ 'ਚ ਬਚਨ ਹੈ ਦੁੱਖ ਵਿਛੋੜਾ, ਵਿਛੋੜੇ ਦਾ ਦੁੱਖ, ਦੁੱਖ ਵਿਛੋੜੇ ਦਾ ਬਹੁਤ ਵੱਡਾ ਹੈ। ਜੀਵਨ ਸਾਥੀ ਦਾ ਵਿਛੋੜਾ, ਫਿਰ ਧੀਆਂ ਨੂੰ ਪੁੱਤਰਾਂ ਨੂੰ ਮਾਂ ਦਾ ਵਿਛੋੜਾ ਹੋਇਆ, ਇਹ ਉਦੋਂ ਵੀ ਦੁਖਦਾਈ ਹੈ, ਮਾਂ ਦਾ ਵਿਛੋੜਾ। ਸੋ ਮੈਂ ਸਮਝਦਾ ਇਹ ਬਹੁਤ ਹੀ ਦੁਖਦਾਈ। ਸਾਡੇ ਸਤਿਕਾਰਯੋਗ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਮੀਤ ਸਿੰਘ ਕਾਲਕਾ, ਤਿਨਾਂ ਦੇ ਧਰਮ ਸੁਪਤਨੀ ਸਤਿਕਾਰਯੋਗ ਭੈਣ ਮਨਪ੍ਰੀਤ ਕੌਰ, ਤਿਨਾਂ ਦੇ ਸਤਿਕਾਰਯੋਗ ਮਾਤਾ ਦਾ ਵਿਛੋੜਾ ਬੜਾ ਦੁਖਦਾਈ ਹੈ। ਸੋ ਗੁਰਮੁਖ ਪਿਆਰਿਓ, ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਗੁਰੂ ਦੇ ਆਸ਼ੇ ਅਨੁਸਾਰ, ਗੁਰੂ ਦੀ ਬਾਣੀ ਅਨੁਸਾਰ ਜੋ ਜੀਵਨ ਸਵਾਰ ਕੇ ਸੰਸਾਰ ਦੇ ਉੱਤੋਂ ਜਾਣਾ ਚਾਹੀਦਾ, ਉਹ ਰਸਤਾ ਸਾਨੂੰ ਬਾਣੀ ਨੇ ਦੱਸਿਆ, ਸਾਡੇ ਗੁਰੂ ਸਾਹਿਬਾਨਾਂ ਨੇ ਦੱਸਿਆ, ਸਾਡੇ ਗੁਰਸਿੱਖਾਂ ਨੇ, ਗੁਰਮੁਖਾਂ ਨੇ ਦੱਸਿਆ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ। ਅਸੀਂ ਐਸਾ ਜੀਵਨ ਗੁਰੂ ਦੇ ਆਸੇ ਅਨੁਸਾਰ, ਗੁਰੂ ਦੇ ਹੁਕਮ ਅਨੁਸਾਰ, ਗੁਰ ਕਹਿਆ ਸਾਕਾਰ ਕਮਾਵੋ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਉਸ ਰਸਤੇ ਤੇ ਚੱਲ ਕੇ ਸੰਸਾਰ ਦੇ ਵਿੱਚ ਜੀਵਨ ਜੀਵੀਏ, ਤਾਂ ਕਿ ਜਦੋਂ ਆਖਰੀ ਸਮਾਂ ਫਿਰ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਵੇ, ਸਾਡਾ ਜੀਵਨ ਸਫਲਾ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ ਵਾਲੀ ਸਾਨੂੰ ਬਖਸ਼ਿਸ਼ ਜਿਹੜੀ ਆ ਉਹ ਪ੍ਰਾਪਤ ਹੋਵੇ। ਸੋ ਸਤਿਕਾਰਯੋਗ ਸਰਦਾਰ ਹਰਮੀਤ ਸਿੰਘ ਕਾਲਕਾ ਜੋ ਬੜੀ ਬਾਖੂਬੀ ਸੇਵਾ ਨਿਭਾ ਰਹੇ ਆ ਸਾਡੀ ਇਸ ਸਿੱਖ ਸੰਸਥਾ ਦੀ, ਉਹਨਾਂ ਦੇ ਧਰਮ ਸੁਪਤਨੀ ਦੇ ਸਤਿਕਾਰਯੋਗ ਮਾਤਾ ਜੀ ਸਨ, ਜਿੱਥੇ ਅੱਜ ਅਸੀਂ ਆਪਾਂ ਸਾਰੇ ਇੱਥੇ ਪਹੁੰਚੇ ਹਾਂ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਵੀ ਇਸ ਗੱਲ ਦਾ ਬੜਾ ਦੁੱਖ ਹੈ। ਪਿਛਲੇ ਦਿਨਾਂ ਤੋਂ ਉਹ ਵੀ ਸੇਵਾ 'ਚ ਹਾਜ਼ਰ ਸਨ, ਜਿੱਥੇ ਸਾਰਾ ਤੁਲੀ ਪਰਿਵਾਰ ਮਾਤਾ ਜੀ ਦੇ ਪੁੱਤਰ ਧੀਆਂ, ਉਹਨਾਂ ਦੇ ਜੀਵਨ ਸਾਥੀ ਉਹਨਾਂ ਦੀ ਸੇਵਾ 'ਚ ਹਾਜ਼ਰ ਸਨ। ਉੱਥੇ ਸਰਦਾਰ ਕਾਲਕਾ ਸਾਹਿਬ ਵੀ ਇੱਕ ਦੋ ਵਾਰ ਬਚਨ ਹੋਇਆ ਤਾਂ ਉਹਨਾਂ ਇਹੀ ਦੱਸਿਆ ਕਿ ਮੈਂ ਆਪਣੇ ਸਤਿਕਾਰਯੋਗ ਮਾਤਾ ਜੀ ਦੇ ਕੋਲ ਹਾਂ ਉੱਥੇ, ਜੋ ਉਹਨਾਂ ਦੇ ਧਰਮ ਪਤਨੀ ਦੇ ਮਾਤਾ ਜੀ, ਸੋ ਉਹਨਾਂ ਨੇ ਵੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿਣਾ ਕੀਤਾ। ਔਰ ਸਤਿਕਾਰਯੋਗ ਮਾਤਾ ਜਗਜੀਤ ਕੌਰ ਜੀ ਬਾਰੇ ਮੈਂ ਕੁਝ ਕਹਾਂ, ਮੇਰੇ ਨਾਲੋਂ ਤੁਸੀਂ ਵੱਧ ਜਾਣਦੇ ਹੋ। ਉੱਥੇ ਮੈਂ ਆਪਣੇ ਵੱਲੋਂ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਜਿਹੜੇ ਸਰੀਰਕ ਤਕਲੀਫ ਕਰਕੇ ਪੁੱਜ ਨਹੀਂ ਸਕੇ, ਉਹਨਾਂ ਦੇ ਵੱਲੋਂ ਵੀ ਜਿੱਥੇ ਸਤਿਕਾਰਯੋਗ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਆਪਣੀ ਪੂਰੀ ਸੰਸਥਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਅਹੁਦੇਦਾਰ ਮੈਂਬਰ ਸਾਹਿਬਾਨਾਂ ਦੇ ਵੱਲੋਂ ਵੀ ਸਰਦਾਰ ਕਾਲਕਾ ਸਾਹਿਬ ਨਾਲ ਔਰ ਸਰਦਾਰ ਤੁਲੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਅੱਜ ਆਪਾਂ ਸਾਰੇ ਹੀ ਬੜੇ ਹੀ ਪਵਿੱਤਰ ਰੂਹ ਸਾਡੇ ਬੜੇ ਹੀ ਸਤਿਕਾਰਯੋਗ ਮਾਤਾ ਜੀ ਮਾਤਾ ਜਗਜੀਤ ਕੌਰ ਜੀ ਦੇ ਇਸ ਦੁਸ਼ਹਿਰੇ ਤੇ ਇਕੱਠੇ ਹੋਏ ਹਾਂ। ਮੇਰੇ ਤੋਂ ਪਹਿਲਾਂ ਦਾਦੂਵਾਲ ਸਾਹਿਬ ਨੇ ਉਹਨਾਂ ਦੇ ਜੀਵਨ ਤੇ ਵੀ ਰੋਸ਼ਨੀ ਪਾਈ। ਸਾਰਾ ਹੀ ਪਰਿਵਾਰ ਬੜਾ ਹੀ ਗੁਰਮੁਖ ਪਰਿਵਾਰ ਸਰਦਾਰ ਸੁਖਬੀਰ ਸਿੰਘ ਜੀ ਤੁੱਲੀ ਸਾਹਿਬ ਦਾ, ਔਰ ਪਰਮਾਤਮਾ ਦੀ ਬੜੀ ਰਹਿਮਤ ਹੈ ਇਸ ਪਰਿਵਾਰ ਉੱਤੇ, ਜਿੱਥੇ ਇਹਨਾਂ ਦੇ ਫਰਜ਼ੰਦ ਇਸੇ ਤਰ੍ਹਾਂ ਬਾਣੇ ਔਰ ਬਾਣੀ ਦੇ ਧਾਰਨੀ ਨੇ, ਉੱਥੇ ਹੀ ਸਮਾਜ ਦੇ ਅੰਦਰ ਗੁਰੂ ਦੀ ਸੇਵਾ ਦੇ ਨਾਲ ਨਾਲ ਸਮਾਜਿਕ ਤੌਰ ਤੇ ਵੀ ਸੇਵਾਵਾਂ 'ਚ ਹਮੇਸ਼ਾ ਪਰਪੱਕ ਰਹੇ ਨੇ। ਪਰਮਾਤਮਾ ਦੀ ਅਪਾਰ ਕਿਰਪਾ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ, ਜਿਹੜੇ ਉਹਨਾਂ ਦੇ ਦਮਾਦ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਸਾਡੇ ਬੜੇ ਹੀ ਪਰਮ ਮਿੱਤਰ ਅਤੇ ਸਤਿਕਾਰਯੋਗ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਇਹ ਵੀ ਪਰਮਾਤਮਾ ਦੀ ਕਿਰਪਾ ਹੈ। ਔਰ ਅੱਜ ਅਸੀਂ ਐਸੇ ਪਰਿਵਾਰ ਦੇ ਇਸ ਦੁੱਖ ਦੀ ਘੜੀ 'ਚ ਸਾਰੇ ਸ਼ਾਮਲ ਹੋਏ ਹਾਂ। ਜਿੱਥੇ ਕਾਲਕਾ ਪਰਿਵਾਰ, ਉੱਥੇ ਇਸੇ ਤਰ੍ਹਾਂ ਹੀ ਤੁੱਲੀ ਪਰਿਵਾਰ, ਦੋਵੇਂ ਹੀ ਪਰਿਵਾਰ ਦਿੱਲੀ ਦੀ ਬੜੀ ਪ੍ਰਤਿਸ਼ਠਿਤ ਹਸਤੀਆਂ ਨੇ, ਸਮਾਜਿਕ ਤੌਰ ਤੇ ਵੀ, ਵਪਾਰਿਕ ਤੌਰ ਤੇ ਵੀ ਔਰ ਧਾਰਮਿਕ ਤੌਰ ਤੇ ਵੀ। ਜਦੋਂ ਇਹ ਮੈਂ ਪਰਸੋਂ ਜਾਣਕਾਰੀ ਸਾਡੇ ਮਾਨਯੋਗ ਨੱਡਾ ਜੀ ਤੱਕ ਪਹੁੰਚੀ ਤੇ ਉਹਨਾਂ ਦਾ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੇਰੇ ਨਾਲ ਜਿੱਥੇ ਅਫਸੋਸ ਜ਼ਾਹਿਰ ਕਰਦਿਆਂ ਕਾਲਕਾ ਜੀ ਨਾਲ ਗੱਲ ਕੀਤੀ, ਉੱਥੇ ਹੀ ਉਹਨਾਂ ਨੇ ਪਾਰਟੀ ਅਧਿਅਕਸ਼ ਸਾਹਿਬ ਕਾਲ ਉਹਨਾਂ ਵੱਲੋਂ ਇੱਕ ਸ਼ੋਕ ਸੰਦੇਸ਼ ਪਰਿਵਾਰ ਵੱਲ ਆਇਆ, ਜਿਹੜਾ ਮੈਂ ਪੜ੍ਹ ਕੇ ਜ਼ਰੂਰ ਸੁਣਾਉਣਾ ਚਾਹੁੰਦਾ ਹਾਂ। ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आपकी पुण्य सासू माँ सरदारनी जगजीत कौर जी के देहांत के बारे में जानकर अत्यंत दुख हुआ।
इस पूर्ण क्षति के लिए समय में मैं और मेरे भारतीय जनता पार्टी के सभी कार्यकर्ताओं की संवेदना है आपके परिवारजनों के साथ। इस दुख की घड़ी में मैं परमेश्वर से प्रार्थना करता हूं कि वह दिवंगत आत्मा को अपने चरणों में स्थान प्रदान करें, साथ ही आपको, आपके परिवारजनों को इस दुख से उबरने की शक्ति प्रदान करें। दिवंगत आत्मा की शांति कामना के साथ श्रद्धांजलि। ओम शांति ओम। श्री जगत प्रकाश नड्डा जी। ਮੈਂ ਉਹਨਾਂ ਵੱਲੋਂ ਵੀ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਔਰ ਆਪਣੇ ਸਾਰੇ ਹੀ ਸਾਥੀਆਂ ਵੱਲੋਂ ਵੀ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਬੇਨਤੀ ਜੋਦਰੀ ਅਰਦਾਸ ਕਰਦੇ, ਪਰਮਪਿਤਾ ਪਰਮੇਸ਼ਵਰ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ। ਗੁਰੂ ਸਾਹਿਬ ਜੀ ਦੇ ਇਸ ਅਕਾਲ ਇਸ ਅਸਹਾਏ ਬਹੁਤ ਹੀ ਇੱਕ ਦੁੱਖ ਭਰੇ ਸਮੇਂ 'ਚੋਂ ਪਰਿਵਾਰ ਦਾ ਉੱਤੇ ਮਿਹਰ ਭਰਿਆ ਹੱਥ ਰੱਖਣ। ਮੈਂ ਆਪਣੇ ਵੱਲੋਂ ਔਰ ਪਾਰਟੀ ਵੱਲੋਂ ਇਸ ਮਹਾਨ ਪਵਿੱਤਰ ਆਤਮਾ ਦੇ ਚਰਨਾਂ 'ਚ ਸ਼ਰਧਾ ਸੁਮਨ ਅਰਪਿਤ ਕਰਦਾ ਹਾਂ।
ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ, ਮਾਤਾ ਜਗਜੀਤ ਕੌਰ ਜੀ, ਜੋ ਕਿ ਕੁਝ ਦਿਨ ਪਹਿਲਾਂ ਸਦੀਵੀ ਵਿਛੋੜਾ ਦੇ ਗਏ। ਬਹੁਤ ਉਹਨਾਂ ਦੇ ਜਾਣ ਦੀ ਜਿੱਥੇ ਮੈਂ ਸਮਝਦਾ ਪਰਿਵਾਰ ਨੂੰ ਬਹੁਤ ਵੱਡੀ ਹਮੇਸ਼ਾ ਹੀ ਘਾਟ ਮਹਿਸੂਸ ਹੋਏਗੀ। ਬੱਚਿਆਂ ਨੂੰ ਉਹਨਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਹਮੇਸ਼ਾ। ਸੋ ਉਹਨਾਂ ਦੇ ਜਾਣ ਦੇ ਨਾਲ ਮੈਂ ਸਮਝਦਾ ਕਿ ਜਿੱਥੇ ਪਰਿਵਾਰ ਨੂੰ ਬਹੁਤ ਵੱਡੀ ਘਾਟ ਹੈ, ਉੱਥੇ ਨਾਲ ਹੀ ਸਮਾਜ ਨੂੰ, ਕਿਉਂਕਿ ਉਹਨਾਂ ਦੇ ਬੱਚੇ ਜੋ ਸੇਵਾ, ਪੰਥਕ ਸੇਵਾ, ਸਮਾਜ ਸੇਵਾ ਕਰ ਰਹੇ ਆ, ਮੈਂ ਸਮਝਦਾ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੱਚਿਆਂ ਨੂੰ ਸੰਸਕਾਰ ਦਿੱਤੇ, ਬੱਚਿਆਂ ਦੀ ਪਾਲਣਾ ਪੋਸ਼ਣਾ ਕੀਤੀ, ਇਹ ਸਾਰਾ ਸ਼੍ਰੇਅ ਜਿਹੜਾ ਉਹ ਮਾਤਾ ਜੀ ਨੂੰ ਜਾਂਦਾ ਹੈ। ਸਾਡੇ ਬਹੁਤ ਸਤਿਕਾਰਯੋਗ ਭੈਣ ਜੀ ਮਨਪ੍ਰੀਤ ਕੌਰ ਜੀ, ਜਿਨ੍ਹਾਂ ਦੇ ਮਾਤਾ ਜੀ ਸਨ, ਬਹੁਤ ਹੀ ਜਿੱਥੇ ਉਹ ਸਮਾਜ ਸੇਵਾ ਦੇ ਵਿੱਚ ਲੱਗੇ ਆ, ਉੱਥੇ ਉਹਨਾਂ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਜਿਹੜੇ ਕਿ ਬਹੁਤ ਵੱਡੀਆਂ ਪੰਥਕ ਜ਼ਿੰਮੇਵਾਰੀਆਂ ਨਿਭਾ ਰਹੇ ਆ। ਮੈਂ ਸਮਝਦਾ ਕਿ ਮਾਤਾ ਜੀ ਦਾ ਵੀ ਉਹਨਾਂ ਦੇ ਸਿਰ ਤੇ ਵੀ ਹੱਥ ਸੀ। ਬਹੁਤ ਸੇਧ ਜਿਹੜੀ ਆ ਮਾਤਾ ਜੀ ਵੱਲੋਂ ਵੀ ਮਿਲਦੀ ਸੀ, ਕਿਉਂਕਿ ਜਿੰਨਾ ਕੁ ਮੈਨੂੰ ਜਾਣਕਾਰੀ ਹੈ ਕਿ ਮਾਤਾ ਜੀ ਗੁਰੂ ਘਰ ਦੇ ਬਹੁਤ ਪ੍ਰੇਮੀ ਸਨ ਔਰ ਨਿਤਨੇਮੀ ਸਨ, ਗੁਰੂ ਘਰ ਦੇ ਨਾਲ ਜੁੜੇ ਸਨ। ਸੋ ਇਹ ਮੈਂ ਸਮਝਦਾ ਵਿਰਲਿਆਂ ਨੂੰ ਹੀ ਪ੍ਰਾਪਤ ਹੁੰਦਾ ਹੈ ਇਸ ਤਰੀਕੇ ਦਾ ਜੀਵਨ। ਸੋ ਜਿੰਨੀ ਕਮਾਈ ਉਹ ਕਰਕੇ ਗਏ ਆ, ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਮੂਹ ਤੁਲੀ ਪਰਿਵਾਰ ਵੱਲੋਂ, ਸਰਦਾਰ ਹਰਮੀਤ ਸਿੰਘ ਜੀ ਕਾਲਕਾ ਜੀ ਵੱਲੋਂ ਅਤੇ ਦਾਸ ਵੱਲੋਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਏ ਹੋ, ਇਸ ਸਮੇਂ ਸੰਗਤੀ ਅਰਦਾਸ ਦੇ ਵਿੱਚ ਪਹੁੰਚੇ ਹੋ। ਸੋ ਆਪ ਸਮੂਹ ਸਾਧ ਸੰਗਤ ਦਾ ਪਰਿਵਾਰ ਵੱਲੋਂ ਤਹਿ ਦਿਲ ਤੋਂ ਧੰਨਵਾਦ।